ਅਰਵਿੰਦ ਕੇਜਰੀਵਾਲ ਹੋਰਾਂ ਨੇ ਆਰਐਸਐਸ ਨੂੰ ਚਿੱਠੀ ਲਿਖ ਕੇ ਉਹਨਾਂ ਦੇ ਘਰੇ ਵੀ ਇੱਕ ਨਵਾਂ ਪਹਿਲੂ ਖੜਾ ਕਰ ਦਿੱਤਾ। ਬਿਲਕੁਲ ਜੀ, ਬਕਾਇਦਾ ਤੌਰ ਤੇ ਮੰਨਿਆ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਦੇ ਆਉਣ ਤੋਂ ਬਾਅਦ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਹਿਲਜੁਲ ਹੈ, ਪਾਰਟੀ ਦੇ ਅੰਦਰ ਹਿਲਜੁਲ ਹੈ, ਖਿੱਚੋਤਾਣ ਹੈ, ਤਣਾਅ ਹੈ। ਪਰ ਅਰਵਿੰਦ ਕੇਜਰੀਵਾਲ ਨੇ ਭਾਜਪਾ ਦੇ ਹਵਾਲੇ ਨਾਲ, ਮੋਦੀ ਦੇ ਹਵਾਲੇ ਨਾਲ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਹੋਰਾਂ ਨੂੰ ਚਿੱਠੀ ਲਿਖ ਕੇ ਭਾਜਪਾ ਦੀ ਵੀ ਨੀਂਦ ਉਡਾਤੀ ਤੇ ਕਹਿੰਦੇ ਆਰਐਸਐਸ ਦੇ ਘਰੇ ਵੀ ਇੱਕ ਨਵਾਂ ਸਵਾਲ ਖੜਾ ਕਰ ਦਿੱਤਾ। ਪੰਜ ਸਵਾਲ ਪਾਏ ਨੇ। ਕੇਜਰੀਵਾਲ ਨੇ ਆਰਐਸਐਸ ਮੁਖੀ ਮੋਹਨ ਭਾਗਵਤ ਹੋਰਾਂ ਨੂੰ ਪੰਜ ਸਵਾਲ ਪੁੱਛੇ ਨੇ। ਪੁੱਛਿਆ ਕਿ ਬੀਜੇਪੀ ਦਾ ਸਰਕਾਰਾਂ ਡੇਗਣਾ ਕੀ ਸਹੀ ਕੰਮ ਹੈ? ਪੁੱਛਿਆ ਕਿ ਮੋਦੀ ਜੀ 75 ਸਾਲ ਦੇ ਹੋ ਜਾਣਗੇ, ਹਟਾਓਗੇ ਉਹਨਾਂ ਨੂੰ ਫਿਰ? ਉਹਨਾਂ ਦੇ ਹਟਾਉਣ ਬਾਰੇ ਕੀ ਸਵਾਲ ਹੈ? ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਦਾ ਅਹੁਦਾ ਛੱਡ ਕੇ ਅੱਜ ਕੱਲ੍ਹ ਰਾਜਨੀਤਿਕ ਪਿੜ ਦੇ ਮੈਦਾਨ 'ਚ ਨਿੱਤਰੇ ਹੋਏ ਨੇ। ਵੈਸੇ ਕਈ ਤਰ੍ਹਾਂ ਸਵਾਲ ਖੜਾ ਕਰਦੀਆਂ ਰਹੀਆਂ ਨੇ ਕਿ ਅਰਵਿੰਦ ਕੇਜਰੀਵਾਲ ਮੋਦੀ ਦਾ ਬਦਲ ਬਣਨਾ ਚਾਹੁੰਦੇ ਨੇ, ਆਰਐਸਐਸ ਦੇ ਚਹੇਤੇ ਨੇ ਜੀ। ਪਰ ਆ ਚਿੱਠੀ ਨੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕੀਤੇ ਨੇ ਤੇ ਜਿਹਦਾ ਜਵਾਬ ਆਰਐਸਐਸ ਨੂੰ ਦੇਣਾ ਪੈਣਾ, ਭਾਜਪਾ ਨੂੰ ਦੇਣਾ ਪੈਣਾ ਤੇ ਕੇਜਰੀਵਾਲ ਵੀ ਖੁਦ ਸਵਾਲਾਂ ਦੇ ਘੇਰੇ 'ਚ ਨੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਰਾਸ਼ਟਰੀ ਸਵੈਮ ਸੇਵਕ ਸੰਘ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਨੂੰ ਚਿੱਠੀ ਲਿਖੀ ਤੇ ਪੰਜ ਸਵਾਲ ਪੁੱਛੇ। ਉਹਨਾਂ ਨੇ ਕੇਂਦਰੀ ਜਾਂਚ ਏਜੰਸੀਆਂ ਸੀਬੀਆਈ, ਈਡੀ ਦੇ ਹਵਾਲੇ ਨਾਲ ਵੀ, ਪ੍ਰਧਾਨ ਮੰਤਰੀ ਮੋਦੀ ਦੀ ਰਿਟਾਇਰਮੈਂਟ ਵਾਲੇ ਹਵਾਲੇ ਨਾਲ ਵੀ, ਹੈ ਨਾ, ਪਾਰਟੀਆਂ ਦੇ ਲੀਡਰਾਂ ਦੀ ਕਾਰਗੁਜ਼ਾਰੀ ਦੇ ਹਵਾਲੇ ਨਾਲ ਵੀ, ਸਰਕਾਰਾਂ ਦੇ ਉੱਤੇ, ਲੀਡਰਾਂ ਦੇ ਉੱਤੇ ਕੀਤੀ ਜਾ ਰਹੀ ਕਾਰਵਾਈ ਤੇ ਉਹਨਾਂ ਦੀ ਖਰੀਦੋ ਫਰੋਖਤ ਦੇ ਹਵਾਲੇ ਨਾਲ ਵੀ ਸਵਾਲ ਪੁੱਛਦਿਆਂ ਕਿਹਾ ਕਿ ਮੈਂ ਇਸ ਲਈ ਨਹੀਂ ਪੁੱਛ ਰਿਹਾ ਜੀ ਕਿ ਈਡੀ ਜਾਂ ਸੀਬੀਆਈ ਨੇ ਮੇਰੇ ਤੇ ਕਾਰਵਾਈ ਕੀਤੀ ਆ, ਜਾਂ ਕਹਿੰਦੇ ਮੈਂ ਇਸ ਲਈ ਨਹੀਂ ਪੁੱਛ ਰਿਹਾ ਕਿ ਮੈਂ ਲੀਡਰ ਹਾਂ ਜੀ, ਮੈਂ ਮੁੱਖ ਮੰਤਰੀ ਰਿਹਾ, ਪਾਰਟੀ ਦਾ ਮੁਖੀ ਹਾਂ। ਮੈਂ ਤਾਂ ਭਾਰਤ ਦੇ ਇੱਕ ਆਮ ਨਾਗਰਿਕ ਦੇ ਨਾਤੇ ਕਹਿੰਦੇ ਜੀ ਕੁਝ ਸਵਾਲ ਨੇ ਮੇਰੇ, ਇਸ ਲਈ ਮੈਂ ਉਮੀਦ ਕਰਦਾ ਮੋਹਨ ਭਾਗਵਤ ਜੀ ਨਾਲ ਜਵਾਬ ਦੇਣਗੇ। ਚਲੋ ਵੈਸੇ ਹੁਣ ਜਨਾਬ ਤੁਸੀਂ ਆਮ ਤਾਂ ਨਹੀਂ ਰਹੇ, ਪਰ ਤੁਹਾਡੇ ਸਵਾਲ ਗੌਰ ਮੰਗਦੇ, ਇਸ ਲਈ ਆਪਾਂ ਉਹਦਾ ਜ਼ਿਕਰ ਕਰ ਰਹੇ ਹਾਂ। ਕੇਜਰੀਵਾਲ ਹੋਰਾਂ ਨੇ ਆਪਣੀ ਚਿੱਠੀ ਦੇ ਵਿੱਚ ਆਮ ਨਾਗਰਿਕ ਦਾ ਹਵਾਲਾ ਦੇ ਕੇ ਮੋਹਨ ਭਾਗਵਤ ਮੂਹਰੇ ਜਿਹੜੇ ਪੰਜ ਸਵਾਲ ਰੱਖੇ, ਉਹਨਾਂ ਚੋਂ ਪਹਿਲਾ ਸਵਾਲ, ਦੂਜੀਆਂ ਪਾਰਟੀਆਂ ਦੇ ਆਗੂਆਂ ਨੂੰ ਤੋੜਨਾ, ਸਰਕਾਰਾਂ ਡੇਗਣਾ, ਕਹਿੰਦੇ ਜੀ ਕੀ ਭਾਜਪਾ ਦਾ ਇਹ ਕਦਮ ਸਹੀ ਹੈ? ਆਰਐਸਐਸ ਦਾ ਸਹੀ। ਦੇਸ਼ ਭਰ ਦੇ ਆਗੂਆਂ ਨੂੰ ਲਾਚਾਰ ਕਰਕੇ, ਡਰਾ ਕੇ, ਈਡੀ ਸੀਬੀਆਈ ਰਾਹੀਂ ਧਮਕੀਆਂ ਦੇ ਕੇ, ਛਾਪੇ ਮਰਾ ਕੇ ਲੀਡਰ ਤੋੜਨਾ, ਪਾਰਟੀਆਂ ਤੋੜਨਾ, ਸਰਕਾਰਾਂ ਤੋੜਨਾ, ਕਹਿੰਦੇ ਜੀ ਕੀ ਇਹ ਠੀਕ ਹੈ? ਲੋਕਾਂ ਵੱਲੋਂ ਚੁਣੀਆਂ ਹੋਈਆਂ ਸਰਕਾਰਾਂ ਨੂੰ ਡੇਗ ਕੇ ਆਪਣੀਆਂ ਸਰਕਾਰਾਂ ਖੜੀਆਂ ਕਰਨੀਆਂ, ਲੀਡਰਾਂ ਨੂੰ ਆਪਣੇ ਵਾਲੇ ਪਾਸੇ, ਐਮਐਲਏ ਚੁਣੇ ਨੁਮਾਇੰਦਿਆਂ ਨੂੰ ਆਪਣੇ ਵਾਲੇ ਪਾਸੇ ਲਿਆਉਣਾ, ਕਹਿੰਦੇ ਜੀ ਕੀ ਇਹ ਆਰਐਸਐਸ ਨੂੰ ਮਨਜ਼ੂਰ ਹੈ? ਇਹ ਜਵਾਬ ਦੇ ਦਿਓ ਮੈਨੂੰ। ਦੂਜਾ ਸਵਾਲ, ਜਿਹੜਾ ਲੀਡਰਾਂ ਨੂੰ ਮੋਦੀ ਤੇ ਅਮਿਤ ਸ਼ਾਹ ਖੁਦ ਭ੍ਰਸ਼ਟ ਕਹਿੰਦੇ ਨੇ, ਜਿਨ੍ਹਾਂ ਨੂੰ ਕਹਿੰਦੇ ਨੇ ਚੋਰ ਨੇ, ਕਰਪਟ ਨੇ, ਆਪਣੇ ਭਾਸ਼ਣਾਂ 'ਚ, ਆਪਣੇ ਬਿਆਨਾਂ 'ਚ, ਬਾਅਦ 'ਚ ਉਹਨਾਂ ਨੂੰ ਇਹ ਕਹਿੰਦੇ ਭਾਜਪਾ 'ਚ ਸ਼ਾਮਿਲ ਕਰ ਲੈਂਦੇ ਨੇ।
ਕੁਝ ਆਗੂਆਂ ਨੂੰ ਖੁਦ ਪ੍ਰਧਾਨ ਮੰਤਰੀ ਮੋਦੀ ਔਰ ਅਮਿਤ ਸ਼ਾਹ ਨੇ ਕਹਿੰਦੇ ਭ੍ਰਸ਼ਟਾਚਾਰੀ ਕਿਹਾ, ਪਰ ਕੁਝ ਦਿਨਾਂ ਬਾਅਦ ਹੀ ਬੀਜੇਪੀ 'ਚ ਉਹਨਾਂ ਨੂੰ ਸ਼ਾਮਲ ਕਰ ਲਿਆ ਗਿਆ। ਕੀ ਆਰਐਸਐਸ ਨੇ ਅਜਿਹੀ ਬੀਜੇਪੀ ਦੀ ਕਦੇ ਕਲਪਨਾ ਕੀਤੀ ਸੀ? ਕੀ ਤੁਹਾਨੂੰ ਇਹ ਸਭ ਦੇਖ ਕੇ ਕਸ਼ਟ ਨਹੀਂ ਹੁੰਦਾ? ਇਹ ਮੋਹਨ ਭਾਗਵਤ ਨੂੰ ਕੇਜਰੀਵਾਲ ਨੇ ਪੁੱਛਿਆ ਦੂਜੇ ਸਵਾਲ ਦੇ ਰੂਪ 'ਚ। ਸਵਾਲ ਤੀਜਾ ਬੀਜੇਪੀ ਨੂੰ ਸਹੀ ਦਿਸ਼ਾ ਦੇਣ ਸੰਬੰਧੀ ਹੈ। ਮਤਲਬ ਇਹ ਸਵਾਲ ਨਾ ਮੈਨੂੰ ਸਲਾਹ ਵਰਗਾ ਲੱਗਿਆ ਕਿ ਕੇਜਰੀਵਾਲ ਸਵਾਲ ਕਰ ਰਹੇ ਨੇ, ਸਲਾਹ ਦੇ ਰਹੇ ਨੇ, ਜਿਵੇਂ ਆਪਣਾ ਹੀ ਘਰ ਹੋਵੇ। ਤਾਂ ਇਸ ਲਈ ਇਹ ਵੀ ਚਰਚਾ ਤੁਰਦੀ ਹੈ ਨਾ ਕਿ ਆਰਐਸਐਸ ਦੀ ਉਸੇ ਨੀਤੀ ਤੇ ਚੱਲਦੇ ਨੇ ਜਿਹਦੇ ਤੇ ਬੀਜੇਪੀ ਚੱਲਦੀ ਹੈ। ਆਰਐਸਐਸ ਦੀ ਜ਼ਿੰਮੇਵਾਰੀ ਹੈ, ਕਹਿੰਦੇ ਤੀਜੇ ਸਵਾਲ 'ਚ ਕਹਿ ਰਹੇ ਨੇ ਕੇਜਰੀਵਾਲ, ਆਰਐਸਐਸ ਦੀ ਜ਼ਿੰਮੇਵਾਰੀ ਹੈ ਕਿ ਜੇਕਰ ਬੀਜੇਪੀ ਗਲਤ ਰਾਹ ਤੇ ਜਾਵੇ ਤਾਂ ਉਸ ਨੂੰ ਸਹੀ ਰਾਹ ਤੇ ਲਿਆਂਦਾ ਜਾਵੇ। ਕੀ ਤੁਸੀਂ ਕਦੇ ਪੀਐਮ ਮੋਦੀ ਨੂੰ ਉਹਨਾਂ ਦੇ ਗਲਤ ਕੰਮਾਂ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਹੈ? ਕੀ ਕਦੇ ਟੋਕਿਆ ਤੁਸੀਂ ਕਿ ਨਰਿੰਦਰ ਮੋਦੀ ਜੀ, ਤੁਸੀਂ ਇਹ ਕੰਮ ਗਲਤ ਕੀਤੇ ਨੇ, ਇਹ ਆਪਣੇ ਸਿਧਾਂਤ ਦੇ ਉਲਟ ਹੈ, ਪਾਰਟੀ ਦੇ ਉਲਟ ਹੈ, ਇਹ ਆਪਣੇ ਨਿਯਮਾਂ ਦੇ ਉਲਟ ਹੈ, ਇਹ ਆਰਐਸਐਸ ਦੇ ਫਾਰਮੂਲੇ ਦੇ ਉਲਟ ਹੈ? ਕਹਿੰਦੇ ਕੀ ਕਦੇ ਰੋਕਿਆ? ਇਹ ਸਵਾਲ ਪੁੱਛਿਆ। ਚੌਥਾ ਸਵਾਲ ਆਰਐਸਐਸ ਤੇ ਬੀਜੇਪੀ ਦੇ ਸੰਬੰਧਾਂ ਨੂੰ ਲੈ ਕੇ ਆ। ਕਹਿੰਦੇ ਜੀ ਲੋਕ ਸਭਾ ਚੋਣਾਂ ਦੇ ਦੌਰਾਨ ਖੁਦ ਭਾਜਪਾ ਦੇ ਪ੍ਰਧਾਨ ਜੇਪੀ ਨੱਡਾ ਹੋਰਾਂ ਨੇ ਕਿਹਾ ਸੀਗਾ ਕਿ ਬੀਜੇਪੀ ਨੂੰ ਹੁਣ ਆਰਐਸਐਸ ਦੀ ਲੋੜ ਨਹੀਂ, ਬੀਜੇਪੀ ਹੁਣ ਐਡੀ ਵੱਡੀ ਹੋ ਗਈ, ਹੁਣ ਆਰਐਸਐਸ ਦੀ ਸਾਨੂੰ ਜ਼ਰੂਰਤ ਨਹੀਂ। ਇਸ ਬਿਆਨ ਦੇ ਨਾਲ ਕੇਜਰੀਵਾਲ ਕਹਿੰਦੇ ਆਰਐਸਐਸ ਦੇ ਸਵੈਂ ਸੇਵਕ ਸੰਘ ਕਹਿੰਦੇ, ਸਵੈਂ ਸੇਵਕਾਂ ਨੂੰ, ਕਾਰਜਕਰਤਾ ਨੂੰ, ਹੈ ਨਾ, ਜੋ ਵੀ ਉਹ ਸ਼ਬਦ ਜਿਹੜਾ ਉਹ ਉਹਨਾਂ ਨੂੰ ਕਹਿੰਦੇ ਬੜੀ ਠੇਸ ਪਹੁੰਚੀ, ਬੜੀ ਸੱਟ ਲੱਗੀ। ਕਹਿੰਦੇ ਕੀ ਕਹਿੰਦੇ ਤੁਸੀਂ ਕਦੇ ਇਸ ਬਾਰੇ ਸੋਚਿਆ, ਕਦੇ ਇਸ ਬਾਰੇ ਸਵਾਲ ਕੀਤਾ ਬੀਜੇਪੀ ਨੂੰ ਕਿ ਵੀ ਆਹ ਕੀ ਕਹਿ ਰਹੇ ਹੋ, ਇਹਦੇ ਬਾਰੇ ਕਦੇ ਮਸ਼ਵਰਾ ਹੋਇਆ, ਇਹ ਦੱਸੋ ਸਾਨੂੰ। ਕਹਿੰਦੇ ਪੰਜਵਾਂ ਸਵਾਲ ਉਹਨਾਂ ਨੇ ਨਿੱਜੀ ਤੌਰ ਤੇ ਨਰਿੰਦਰ ਮੋਦੀ ਨੂੰ ਨਿਸ਼ਾਨੇ ਤੇ ਰੱਖ ਕੇ ਲਿਆ, ਜਿਹਦੇ ਬਾਰੇ ਮੰਨਿਆ ਜਾਂਦਾ ਕਿ ਕੇਜਰੀਵਾਲ ਉਹਨਾਂ ਦਾ ਬਦਲ ਬਣਨਾ ਚਾਹੁੰਦੇ ਆ ਦੇਸ਼ 'ਚ। ਬੀਜੇਪੀ ਦੇ 75 ਸਾਲ ਦੇ ਰਿਟਾਇਰਮੈਂਟ ਕਾਨੂੰਨ ਸੰਬੰਧੀ ਪੰਜਵਾਂ ਸਵਾਲ ਸੀ। 75 ਸਾਲ ਦੀ ਉਮਰ ਤੋਂ ਬਾਅਦ ਬੀਜੇਪੀ ਆਗੂ ਨੂੰ ਰਿਟਾਇਰ ਕਰਨ ਦਾ ਨਿਯਮ ਜਾਂ ਕਾਨੂੰਨ ਹੈ ਕਹਿੰਦੇ ਬੀਜੇਪੀ 'ਚ, ਜਿਸ ਦੇ ਤਹਿਤ ਅਡਵਾਨੀ ਤੇ ਮੁਰਲੀ ਮਨੋਹਰ ਜੋਸ਼ੀ ਵਰਗੇ ਕੁਝ ਲੀਡਰਾਂ ਨੂੰ ਘਰੇ ਤੋਰਿਆ ਗਿਆ। ਕੀ ਇਸ ਕਾਨੂੰਨ ਦਾ ਪਾਲਣ ਹੁਣ ਹੋ ਰਿਹਾ? ਕੀ ਪੀਐਮ ਮੋਦੀ ਤੇ ਵੀ ਇਹ ਨਿਯਮ ਲਾਗੂ ਹੋਏਗਾ ਜਾਂ ਹੋਣਾ ਚਾਹੀਦਾ? ਕਹਿੰਦੇ ਮੈਨੂੰ ਇਹ ਦੱਸਿਆ ਜਾਵੇ ਜੀ ਕਿ 75 ਸਾਲ ਦੇ ਹੋਣ ਤੇ ਉਹਨਾਂ ਬਾਰੇ ਕੀ ਰਾਏ ਹੈ ਤੁਹਾਡੀ? ਸੋ ਇਹ ਪੰਜ ਸਵਾਲ ਖੂਬ ਚਰਚਾ 'ਚ ਨੇ ਜੀ, ਇਸ ਲਈ ਅਸੀਂ ਇਹ ਚਰਚਾ ਵੀ ਕਰ ਰਹੇ ਹਾਂ।